ਪਹਾੜੀ ਇਲਾਕਿਆਂ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਉੱਤਰ ਭਾਰਤ ਦੇ ਮੈਦਾਨੀ ਇਲਾਕਿਆਂ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਹਨ। ਲਗਾਤਾਰ ਬਾਰਿਸ਼ ਕਾਰਨ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਤੇਜ਼ੀ ਨਾਲ ਵੱਧ ਰਿਹਾ ਹੈ, ਜਿਸ ਕਾਰਨ ਡੈਮਾਂ ਦੇ ਫਲੱਡ ਗੇਟ ਖੋਲ੍ਹੇ ਜਾਣ ਤੋਂ ਬਾਅਦ ਪੰਜਾਬ ਦੇ ਦਰਿਆ ਕੰਢੇ ਸਥਿਤ ਪਾਣੀ ਦੀ ਲਪੇਟ ਵਿੱਚ ਆਏ ਪਿੰਡ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਅਤੇ ਲੋਕਾਂ ਨੂੰ ਸੁਚੇਤ ਰਹਿਣ ਲਈ ਕਿਹਾ ਗਿਆ ਹੈ। ਸਰਹੱਦੀ ਕਸਬਾ ਅਜਨਾਲਾ ਦੇ ਵਿੱਚ ਰਾਵੀ ਦਰਿਆ ਦੇ ਨੇੜੇ ਕਰੀਮਪੁਰਾ ਅਤੇ ਸ਼ਾਹਪੁਰਾ ਸਮੇਤ ਦਰਜਨਾਂ ਪਿੰਡਾਂ ਦੇ ਖੇਤਾਂ ਵਿੱਚ ਪਾਣੀ ਦਾਖਲ ਹੋ ਗਿਆ ਹੈ, ਜਿਸ ਕਾਰਨ ਸੈਂਕੜਾ ਏਕੜ ਫਸਲ ਜਿਹੜੀ ਹੈ ਬਰਬਾਦ ਹੋ ਚੁੱਕੀ ਹੈ ਅਤੇ ਬਿਆਸ ਤੇ ਸਤਲੁਜ ਦਰਿਆਵਾਂ ਦੇ ਨੇੜੇ ਸਥਿਤ ਪਿੰਡਾਂ ਵਿੱਚ ਇਹ ਸਥਿਤੀ ਦੇਖਣ ਨੂੰ ਮਿਲੀ।
ਜਿਹੜਾ ਹੁਣ ਇਹਨਾਂ ਦਿਨਾਂ ਦੇ ਵਿੱਚ ਪਾਣੀ ਦਾ ਲੈਵਲ ਕਾਫੀ ਵੱਧ ਚੁੱਕਿਆ ਵਾ, ਕੀ ਕਹਿਣਾ ਚਾਹੋਗੇ?
ਹੂੰ ਹੂੰ ਕਹਿਣਾ ਪਿੱਛੋਂ ਪਾਣੀ ਦਾ ਜਿਹੜਾ ਇਹਦਾ ਕਿਸੇ ਦੇ ਵੱਸ ਨਹੀਂ ਪਿੱਛੋਂ ਆਉਣਾ। ਤੇ ਸਾਡੇ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ, ਪਰ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਥੇ ਸਾਡੇ ਧੁੱਸੀ ਦੇ ਉੱਤੇ ਵੀ ਉਹ ਪ੍ਰੋਬਲਮ ਆਈ ਸੀ ਜੋ ਅੱਜ ਦੇ ਦਿਨ ਤੇ ਆ।
ਓਕੇ।
ਇੱਥੇ ਜਿਹੜਾ ਦਰਿਆ ਦੀ ਚੌੜਾਈ ਆ, ਸਮਝ ਲਓ ਤੁਸੀਂ ਵੀ ਸੱਕੀ ਜਿੰਨੀ ਵੀ ਨਹੀਂ ਹੈਗੀ, ਮਸਾਂ ਹੀ ਆ ਦੋ ਸੌ ਫੁੱਟ ਹੋਵੇ ਤੇ ਦੋ ਸੌ ਫੁੱਟ ਵਿੱਚ ਦੀ ਇੰਨਾ ਪਿੱਛੋਂ ਜਿੰਨਾ ਪਾਣੀ ਜ਼ਿਆਦਾ ਆ ਰਿਹਾ ਤਾਂ ਜਿੰਨਾ ਲੰਘ ਰਿਹਾ, ਕਿੰਨੇ ਦੋ ਲੱਖ ਕਿਊਸਕ, ਪੰਜ ਲੱਖ ਕਿਊਸਕ ਆ ਜੇ, ਦਸ ਲੱਖ ਕਿਊਸਕ ਆ ਜੇ, ਉਹਨੇ ਇੱਥੋਂ ਹੀ ਲੰਘਣਾ।
ਹੂੰ। ਓਕੇ।
ਹੁਣ ਪਰਲੇ ਬੰਨੇ ਤੁਸੀਂ ਮਾੜਾ ਜਿਹਾ ਦੂਰ ਮਾਰ ਕੇ ਵੇਖੋ ਵੀ ਉਧਰਲੇ ਬੰਨੇ ਇਸ ਥਾਂ ਧੁੱਸੀ ਦੇ ਬਰਾਬਰ ਹੀ ਉਹ ਰੇਤ ਪੈ ਪੈ ਕੇ ਉੱਚਾ ਹੋਇਆ ਪਿਆ, ਬੇਲਾ ਉਧਰ ਹੋਇਆ ਪਿਆ, ਨਾ ਕੋਈ ਬੇਲੇ ਦੀ ਖਲਾਈ ਹੋਈ ਹੈ।
ਹੂੰ। ਓਕੇ।
ਉਧਰ ਕਿਤਨਾ ਪਾਣੀ ਜਾਊਗਾ?
ਹੂੰ।
ਜਾਊਗਾ ਤਾਂ ਇੱਥੇ ਹੀ। ਫਿਰ ਜਦੋਂ ਇੱਥੇ ਕੱਟ ਮਾਰ ਕੇ ਪਾਣੀ ਆਉਂਦਾ ਤੇ ਉਹਨੇ ਫਿਰ ਪਿਛਲੀ ਵਾਰ ਦੋ ਹਜ਼ਾਰ ਤੇਰਾਂ ਦੇ ਵਿੱਚ ਉੱਥੋਂ ਕੱਟ ਲਾ ਕੇ ਤੇ ਧੁੱਸੀ ਤੋੜਤੀ ਸੀ।
ਓਕੇ।
ਫਿਰ ਉਸ ਟਾਈਮ ਦੇ ਸੀਐਮ ਪ੍ਰਕਾਸ਼ ਸਿੰਘ ਬਾਦਲ ਖੁਦ ਇੱਥੇ ਆਏ ਸੀਗੇ।
ਓਕੇ।
ਉਦੋਂ ਪ੍ਰਪੋਜ਼ਲ ਪਾਸ ਹੋਇਆ ਸੀ ਵੀ ਉੱਥੋਂ ਸਾਰਾ ਇਹ ਖਲਾਈ ਕਰਕੇ ਇਹਦੇ ਨੂੰ ਚੌੜਾ ਦਰਿਆ ਨੂੰ ਕੀਤਾ ਜਾਵੇਗਾ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਕਾਗਜ਼ਾਂ ਦੇ ਵਿੱਚ ਹੀ ਪਿਆ,
ਅੱਛਾ ਜੀ। ਦੋ ਹਜ਼ਾਰ ਤੇਰਾਂ ਤੋਂ ਬਾਅਦ ਅਜੇ ਤੱਕ ਉਹਦੀ ਖੁਦਾਈ ਨਹੀਂ ਕੀਤੀ।
ਕੱਖ ਨਹੀਂ ਇਹਨੂੰ ਕੀਤਾ, ਕੁਛ ਨਹੀਂ ਕੀਤਾ, ਉਹਨਾਂ ਲੈ ਕੇ ਕਾਗਜ਼ਾਂ ਵਿੱਚ ਹੀ ਪਿਆ। ਦੋ ਪਿਛਲੀ ਵਾਰ ਵੀ ਚਿੱਠੀਆਂ ਕੱਢੀਆਂ, ਐਤਕੀ ਵੀ ਚਿੱਠੀਆਂ ਕੱਢੀਆਂ, ਚਿੱਠੀਆਂ ਸਾਡੀਆਂ ਉੱਥੇ ਹੀ ਪਈਆਂ ਰਹਿ ਜਾਂਦੀਆਂ, ਪਤਾ ਨਹੀਂ ਕਿੱਥੇ ਜਾਂਦੀਆਂ ਕਿੱਥੇ ਨਹੀਂ, ਕੋਈ ਮਹਿਕਮੇ ਕੋਲ ਪਈਆਂ ਹੋਣਗੀਆਂ, ਪਤਾ ਨਹੀਂ ਕਿੱਥੇ।
ਹੂੰ। ਹੂੰ। ਹੂੰ।
ਹੁਣ ਅੱਜ ਵੀ ਵੇਖ ਲਓ ਵੀ ਹੁਣ ਉਹ ਚਿੱਠੀਆਂ ਦਾ ਇਹਨਾਂ ਨੇ ਕਹਿਣਾ ਵੀ ਝੂਠ ਝੂਠੀਆਂ ਚਿੱਠੀਆਂ ਕੱਢਦੇ ਹੋਣਗੇ।
ਹੂੰ।
ਹੁਣ ਤਾਂ ਆਣ ਕੇ ਵੇਖਣ, ਪ੍ਰਸ਼ਾਸਨ ਵੇਖੇ, ਤੁਸੀਂ ਵੇਖੋ ਕਿੰਨਾ ਜਿਹੜਾ ਚੌੜਾ ਦਰਿਆ ਇੱਥੇ, ਕਿੰਨਾ ਪਾਣੀ ਦਾ, ਦਰਿਆ ਦੀ ਚੌੜਾਈ ਕਿੰਨੀ ਆ, ਇੱਥੋਂ ਕਿਵੇਂ ਪਾਣੀ ਲੰਘ ਜੂਗਾ।
ਹੂੰ। ਹੂੰ।
ਹੁਣ ਜਦੋਂ ਪਿੱਛੋਂ ਪਾਣੀ ਦਾ ਫਲੋ ਵੱਧ ਗਿਆ, ਇੱਥੇ ਪਾਣੀ ਦੀ ਬ੍ਰੇਕ ਲੱਗ ਜਾਣੀ ਆ, ਪਿਛਲੇ ਬੰਨਿਓ ਪਿਛਲੇ ਬੰਨੇ ਪਾਣੀ ਦੀ ਉਚਾਈ ਆਟੋਮੈਟਿਕ ਹਾਈਟ ਹੋ ਜਾਣੀ ਆ।
ਹੂੰ। ਹੂੰ।
ਜਦੋਂ ਪਿੱਛੋਂ ਹਾਈਟ ਹੋ ਗਈ ਤਾਂ ਧੁੱਸੀਆਂ ਨਾਲ ਪਾਣੀ ਲੱਗ ਗਿਆ ਤੇ ਪਿਛਲੇ ਧੁੱਸੀ ਕਿਤੇ ਕਿਤੇ ਟੁੱਟਣੀ ਟੁੱਟਣੀ ਆ।
ਹੂੰ।
ਇਹਨੂੰ ਕੋਈ ਇਹਦਾ ਦੂਜਾ ਰਾਹ ਹੀ ਨਹੀਂ, ਪਾਣੀ ਨੇ ਤਾਂ ਆਪਣਾ ਰਾਹ ਲੰਘਣ ਵਾਸਤੇ ਬਣਾਉਣਾ ਹੀ ਆ ਕੋਈ ਨਾ ਕੋਈ।
ਨਾ, ਬਿਲਕੁਲ ਬਿਲਕੁਲ ਬਿਲਕੁਲ।
ਇਹਨੂੰ ਸਭ ਤੋਂ ਵੱਡਾ ਹੁਣ ਇੱਧਰ ਵੇਖੋ, ਅਗਲੇ ਬੰਨੇ ਰੁੱਖ ਨੇ, ਬੇਲਾ ਆ, ਸਭ ਕੁਝ ਆ, ਇੱਥੋਂ ਪਾਣੀ ਕ੍ਰਾਸ ਹੋਣ, ਤੁਸੀਂ ਸਾਨੂੰ ਦੱਸੋ ਹੋਊ ਕ੍ਰਾਸ ਉੱਥੇ?
ਹੂੰ।
ਇੱਕ ਹਿਸਾਬ ਦੀ ਇਹ ਬੰਨ੍ਹ ਹੀ ਉੱਥੇ ਵੱਜ ਗਿਆ ਪਰਲੀ ਸਾਈਡ।
ਮਤਲਬ ਟੋਟਲ ਚੌੜਾਈ ਕਿੰਨੀ ਹੈਗੀ ਵੈਸੇ ਸਾਡੇ ਇੱਧਰ ਤੋਂ ਲੈ ਕੇ ਉੱਧਰ ਤੱਕ?
ਇਹਦੀ ਚੜਾਈ ਤਾਂ ਦਰਿਆ ਦੀ ਚੜਾਈ ਕੋਈ ਨਹੀਂ ਹੁੰਦੀ, ਦਰਿਆ ਜਿੰਨਾ ਮਰਜ਼ੀ ਚੜਾਈ ਕਰ ਲਵੇ ਖੁਦ।
ਅੱਛਾ।
ਹੁਣ ਇਹਦੀ ਇੱਥੇ ਕੀ ਹੋਇਆ ਵੀ ਸਾਡੇ ਪਿਛਲੇ ਬੰਨੇ ਇੱਕ ਫਲ ਫਲਕੂ ਨਾਲਾ ਪੈਂਦਾ, ਫਲਕੂ ਨਾਲਾ ਇੱਥੋਂ ਕਿਲੋਮੀਟਰ ਹਟਵਾਂ ਪਿਛਲੇ ਬੰਨੇ ਆ।
ਅੱਛਾ।
ਉਹਦਾ ਉਹ ਕਿਸੇ ਉਹਦਾ ਵਿੱਚ ਜਿੰਨਾ ਉਹਦੇ ਵਿੱਚ ਪਾਣੀ ਆਉਂਦਾ, ਉਹ ਕਿਸੇ ਖਾਤੇ ਵਿੱਚ ਨਹੀਂ ਆਉਂਦਾ ਉਹਦਾ ਪਾਣੀ।
ਓਕੇ।
ਤੇ ਜਿਹੜਾ ਪਿਛਲੇ ਬੰਨੇ ਪਾਣੀ ਛੱਡਦਾ, ਉਹ ਤਾਂ ਆਪਣਾ ਖਾਤੇ 'ਚ ਕਰ ਲਿਆ, ਡੇਢ ਲੱਖ ਕਿਊਸਕ ਆ ਗਿਆ, ਦੋ ਲੱਖ ਕਿਊਸਕ ਛੱਡਤਾ, ਉਹਦਾ ਕੋਈ ਖਾਤਾ ਨਹੀਂ ਉਹਦਾ।
ਹੂੰ।
ਉਹ ਪਿੱਛੋਂ ਐ ਵੱਜਦਾ ਆਣ ਕੇ ਉੱਥੇ ਦਰਿਆ ਦੇ ਵਿੱਚ ਵੱਜਦਾ, ਉਹ ਦਰਿਆ ਦਾ ਜਿਹੜਾ ਦਿਸ਼ਾ ਚੇਂਜ ਇਹਨੂੰ ਕਰ ਦਿੰਦਾ।
ਹੂੰ।
ਦਿਸ਼ਾ ਦਰਿਆ ਦੀ ਚੇਂਜ ਇਹਨੂੰ ਹੋ ਜਾਂਦੀ ਤੇ ਉਹ ਜਿਹੜਾ ਦਰਿਆ ਸਾਰਾ ਐਂ ਨੂੰ ਇੱਧਰ ਵੱਜਦਾ ਆਣ ਕੇ ਤੇ ਪਰਲੀ ਸਾਈਡ ਦਰਿਆ ਜਾਂਦਾ ਹੀ ਨਹੀਂਗਾ।
ਓਕੇ, ਹੁਣ ਇਹ ਵੀ ਉਧਰ ਜਾ ਨਹੀਂ ਰਿਹਾ ਵੈਸੇ।
ਡਿੰਗਾਈ ਨਹੀਂ ਜਾ, ਹੁਣ ਵੀ ਨਹੀਂ ਜਾ ਰਿਹਾ, ਵੇਖ ਲਓ ਹੁਣ ਵੀ ਨਹੀਂ ਜਾ ਰਿਹਾ।
ਹਾਂ,
ਉਹ ਇਹ ਦੋ ਹਜ਼ਾਰ ਤੇਰਾਂ 'ਚ ਇਸੇ ਵਜ੍ਹਾ ਕਰਕੇ ਦੋ ਹਜ਼ਾਰ ਤੇਰਾਂ ਵਿੱਚ ਤੁਸੀਂ ਰੋਟੀ ਕਰੋੜਾਂ ਰੁਪਈਆ ਸਰਕਾਰ ਨੇ ਲਾਇਆ।
ਤੇ ਮਤਲਬ ਹ- ਇਹ ਹਰ ਸਾਲ ਹੀ ਇਸ ਤਰ੍ਹਾਂ ਹੁੰਦੀ? ਹੂੰ
ਉਦੋਂ ਸਰਕਾਰ ਪ੍ਰਕਾਸ਼ ਸਿੰਘ ਬਾਦਲ ਨੇ ਉਹਨੂੰ ਪੁੱਛਿਆ ਵੀ ਇਹਦਾ ਕਾਰਨ ਕੀ ਆ, ਉਦੋਂ ਸਾਡੀ ਸਾਰੀ ਗੱਲਬਾਤ ਹੋਈ, ਬੈਠ ਕੇ ਹੋਈ ਸੀ। ਉਦੋਂ ਵੀ ਸਾਰਾ ਕਾਰਨ ਸਮਝਾਇਆ ਵੀ ਆਹੀ ਕਾਰਨ ਆ ਇਹਦਾ ਤੁਸੀਂ ਟੁੱਟਣ ਦਾ ਜਿਹੜਾ, ਤੇ ਜੋ ਚਲੋ ਉਦੋਂ ਪਬਲਿਕ ਦੁਨੀਆ ਬਚ ਗਈ। ਹੁਣ ਵੀ ਇਹੀ ਕਾਰਨ ਆ। ਹੁਣ ਜੇ ਕੋਈ ਨੁਕਸਾਨ ਇੱਥੇ ਹੁੰਦਾ ਤੇ ਹੁਣ ਵੀ ਇਹ ਇਹਦਾ ਚੜਾਈ ਘੱਟ ਕਰਕੇ ਫਲੋ ਵਧਣਾ, ਚੜਾਈ ਹੈ ਨਹੀਂ, ਪਾਣੀ ਜਾਣਾ ਕਿੱਧਰ ਆ?
ਹੂੰ
ਪਾਣੀ ਨੇ ਤਾਂ ਕਿਸੇ ਨੇ ਕਿਸੇ ਬੰਨੇ ਵਾੜ ਕਰਨੀ ਆ।
ਤੇ ਤੁਸ ਤੇ ਤੁਸੀਂ ਹੁਣ ਕੋਈ ਸ਼ਾਸਨ ਜਾਂ ਪ੍ਰਸ਼ਾਸਨ ਨੂੰ ਇਸ ਗੱਲ ਦੇ ਧਿਆਨ ਵਿੱਚ ਲਿਆਉਣ ਦੇ ਵਾਸਤੇ ਕੋਈ ਕੀਤਾ ਹੋਈ ਗੱਲਬਾਤ?
ਚਿੱਠੀਆਂ ਸਰਪੰਚ ਸਾਹਿਬ ਨਾਲ ਸਾਡੀ ਗੱਲ ਹੋਈ ਸੀ ਮੈਂ ਇਹਦੇ ਨਾਲ, ਉਹ ਕਹਿੰਦਾ ਮੈਂ ਚਿੱਠੀਆਂ ਮੈਂ ਪਹਿਲਾਂ ਦੋ ਤਿੰਨ ਵਾਰ ਕਿਹਾ, ਮੈਂ ਕਿਹਾ ਚੱਲੀਏ ਮਿਲੀਏ, ਚਿੱਠੀਆਂ ਕੱਢੀਏ, ਕਹਿੰਦਾ ਮੈਂ ਚਿੱਠੀਆਂ ਕੱਢੀਆਂ ਨੇ ਤੇ ਪਤਾ ਨਹੀਂ ਹੁਣ ਕੀ ਆ, ਉਹ ਅੱਜ ਵੀ ਕਹਿੰਦਾ ਚਿੱਠੀਆਂ ਕੱਢੀਆਂ।
ਹੂੰ
ਚਿੱਠੀਆਂ ਤਾਂ ਅਸੀਂ ਮੈਂ ਚਾਰ ਪੰਜ ਵਾਰ ਤਾਂ ਮੈਂ ਖੁਦ ਕੱਢ ਬੈਠਾ ਚਿੱਠੀਆਂ ਇਹਦੇ ਬਾਰੇ।
ਓਕੇ।
ਮੈਂ ਸਾਰੇ ਮਹਿਕਮੇ ਨੂੰ ਉਦੋਂ ਡੀਸੀ ਸਾਹਿਬ ਹੈਗੇ ਅਗਰਵਾਲ ਸਾਹਿਬ ਸੀ, ਉਹ ਉਹਨਾਂ ਵੀ ਸਾਨੂੰ ਬੁਲਾਇਆ ਸੀ ਉੱਥੇ ਮਗਰੋਂ ਵੀ ਇਹਦਾ ਕਰੀਏ।
ਹੂੰ
ਮੁੜ ਕੇ ਇਹ ਇਹਨੂੰ ਬੰਨਣ ਲੱਗ ਪਏ, ਫਿਰ ਇਹਨੂੰ ਬੰਨ੍ਹਦੇ ਬੰਨ੍ਹਦੇ ਉਹ ਠੰਡੇ ਬਸਤੇ 'ਚ ਪੈ ਗਿਆ ਕੰਮ। ਉਹ ਹੁਣ ਫਿਰ ਤੁਸੀਂ ਟੁੱਟਣ ਲੱਗੂਗੀ ਤੇ ਫਿਰ ਉਹਦਾ ਚੇਤਾ ਆ ਜਾਣਾ ਹੁਣ।
ਤੇ ਹੁਣ ਇਸ ਤਰ੍ਹਾਂ ਮਤਲਬ ਕਿ ਪਰਮਾਤਮਾ ਨਾ ਕਰੇ ਇਸ ਤਰ੍ਹਾਂ ਦਾ ਕੁਝ ਹੋਵੇ, ਉਹਦੇ ਨਾਲ ਨਜਿੱਠਣ ਦੇ ਵਾਸਤੇ ਸ਼ਾਸਨ ਜਾਂ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਲੱਗਦਾ ਕਿ ਐਸੇ ਪ੍ਰਬੰਧ ਕੀਤੇ ਗਏ ਨੇ ਜਾਂ ਤੁਹਾਨੂੰ ਕੁਝ ਉਹਨਾਂ ਨੇ ਇੰਟੀਮੇਟ ਕੀਤਾ?
ਹੂੰ ਹੂੰ ਨਹੀਂ, ਸ਼ਾਸਨ ਪ੍ਰਸ਼ਾਸਨ ਇੱਥੋਂ ਪਾਣੀ ਇੰਨਾ ਜ਼ਿਆਦਾ ਆ ਜਾਊਗਾ ਤੇ ਅਜੇ ਤੱਕ ਤਾਂ ਇੱਕ ਬੰਦਾ ਵੀ ਨਹੀਂ ਇੱਥੇ ਹੈਗਾ। ਇੱਕ ਮੁੰਡਾ ਹੈਗਾ ਜੀ ਆਪਣੇ ਆਪਣਾ ਪੁਲਿਸ ਮਹਿਕਮੇ ਵੱਲੋਂ ਆ, ਉਹਨੂੰ ਮੈਂ ਹੁਣ ਵਿਖਾਉਣ ਡਿਆ, ਉਹਦਾ ਅਗਲੇ ਬੰਨੇ ਸਪਾਰ ਜਿਹੜਾ ਥੱਲੇ ਬਹਿਣ ਡਿਆ, ਮੈਂ ਕਿਹਾ ਇਹਦੀ ਫੋਟੋ ਪਿੱਛੇ ਆਪਣੇ ਮਹਿਕਮੇ ਨੂੰ ਪਾ। ਤੇ ਸ਼ਾਸਨ ਪ੍ਰਸ਼ਾਸਨ ਇੱਥੇ ਹੁਣ ਜਾ ਕੇ ਗੱਡੀਆਂ ਭਰ ਭਰ ਕੇ ਉਦੋਂ ਵਾਂਗੂ ਤੇਰਾਂ ਵਾਂਗੂ ਆ ਜਾਊਗਾ, ਇੰਨਾ ਪਾਣੀ ਇੱਥੇ ਕੀ ਕਰੂਗਾ?
ਹੂੰ ਨਹੀਂ, ਕੋਈ ਜਿਵੇਂ ਪ੍ਰਬੰਧ ਜਿਵੇਂ ਤੁਹਾਡੇ ਵਾਸਤੇ ਖਾਣ ਪੀਣ ਜਾਂ ਇੱਧਰ ਸ਼ਿਫਟਿੰਗ ਵਾਸਤੇ ਕੁਝ?
ਹੁਣ ਤਾਂ ਅਜੇ ਕੋਈ ਨਹੀਂ ਜੀ, ਅਜੇ ਕੁਛ ਨਹੀਂ। ਅਜੇ ਅਜੇ ਤਾਂ ਅਸੀਂ ਆਪਣੇ ਤੌਰ ਤੇ ਇੱਥੇ ਵੇਖਣ ਆਉਂਦੇ, ਉਹ ਵੀ ਸਾਨੂੰ ਬੀਐਸਐਫ ਵਾਲੇ ਅੱਗੋਂ ਜਾਣ ਤੋਂ ਰੋਕਦੇ, ਤੇ ਉਹਨਾਂ ਨੂੰ ਅਸੀਂ ਆਖਿਆ ਵੀ ਸਾਨੂੰ ਵੇਖਣ ਦਿਓ, ਪਿੱਛੇ ਜਾ ਕੇ ਦੱਸੀਏ ਅਸੀਂ। ਤੇ ਹੁਣ ਤੁਹਾਨੂੰ ਤਾਂ ਹੀ ਉੱਥੇ ਤੁਸੀਂ ਵੀ ਵੇਖੋ ਇਹਨੂੰ ਕੀ ਹੋਣ ਡਿਆ।
ਹੋਰ ਕੋਈ?